ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੈਪਟਨ ਕ੍ਰਿਸ਼ਨ ਸਿੰਘ, ਪਿੰਡ ਝੇਰਿਆਂ ਵਾਲੀ, ਆਪ ਪਾਰਟੀ ਤੋਂ ਮੈਂ ਇਸ ਚੀਜ਼ ਦੇ ਨਾਲ ਜੁੜਿਆ ਹੋਇਆ ਹਾਂ ਔਰ ਸਾਡਾ ਸਾਰਾ ਪਰਿਵਾਰ, ਸਾਡਾ ਪਿੰਡ ਸਾਰਾ ਇਸ ਪਾਰਟੀ ਨਾਲ ਜੁੜਿਆ ਹੋਇਆ ਹੈ। ਹੁਣ ਸਾਡੇ ਇਲਾਕੇ ਦੇ ਵਿੱਚ ਲੋਕ ਸਭਾ ਚੋਣਾਂ ਦਾ ਆਰੰਭ ਹੋ ਚੁੱਕਿਆ ਹੈ। ਅਸੀਂ ਪਿੰਡ ਪੱਧਰ 'ਤੇ ਵੀ ਔਰ ਅਸੀਂ ਪੂਰੀ ਪਾਰਟੀ ਨੂੰ ਸਪੋਰਟ ਕਰ ਰਹੇ ਹਾਂ। ਸਰਦਾਰ ਆਪਣਾ ਗੁਰਮੀਤ ਸਿੰਘ ਜੀ ਖੁੱਡੀਆਂ, ਖੇਤੀਬਾੜੀ ਮੰਤਰੀ, ਉਹਨਾਂ ਨੂੰ ਐਮਪੀ ਦੀ ਇਲੈਕਸ਼ਨ ਵਾਸਤੇ ਚੁਣਿਆ ਗਿਆ। ਅਸੀਂ ਪੂਰਾ ਦਿਲੋਂ ਮਨੋਂ ਉਹਨਾਂ ਦੀ ਪੂਰੀ ਫੁੱਲ ਸਪੋਰਟ ਕਰ ਰਹੇ ਹਾਂ ਔਰ ਕਰ ਕਰਾਂਗੇ। ਉਹਨਾਂ ਨੂੰ ਜਿਤਾ ਕੇ ਅਸੀਂ ਸੈਂਟਰ ਦੇ ਵਿੱਚ ਭੇਜਾਂਗੇ ਤਾਂ ਕਿ ਸਾਡੀ ਆਪ ਪਾਰਟੀ ਦੇ ਹੱਥ ਮਜ਼ਬੂਤ ਹੋਣ, ਸਾਡੀ ਸਰਕਾਰ ਦੇ ਹੱਥ ਮਜ਼ਬੂਤ ਹੋਣ, ਤਾਂ ਕਿ ਸਾਡਾ ਜੋ ਵੀ ਪੰਜਾਬ ਦੇ ਵਿੱਚ ਕੰਮ ਰੁਕੇ ਹੋਏ ਨੇ, ਸਾਡੇ ਜਿੰਨੇ ਮੰਤਰੀ ਵੱਧ ਤੋਂ ਵੱਧ ਜਾਣਗੇ, ਉਹਨਾਂ ਵੱਧ ਤੋਂ ਵੱਧ ਸਾਡਾ ਉੱਥੇ ਕੰਮ ਦੇਖਣ ਨੂੰ ਮਿਲੂਗਾ ਅਤੇ ਅਸੀਂ ਵਧੀਆ ਚੰਗੀ ਸਰਕਾਰ ਬਣਾ ਕੇ ਭਗਵੰਤ ਮਾਨ ਸ- ਮੁੱਖ ਮੰਤਰੀ ਸਾਹਿਬ ਦੇ ਔਰ ਕੇਜਰੀਵਾਲ ਸਾਹਿਬ ਦੇ ਹੱਥ ਮਜ਼ਬੂਤ ਕਰਾਂਗੇ। ਸਾਡਾ ਪਿੰਡ ਤਰਫੋਂ ਅਸੀਂ ਹਰ ਇੱਕ ਵਰਕਰ ਦੇ ਵਰਕਰ ਜਿੰਨੇ ਵੀ ਹੈ, ਅਸੀਂ ਪੂਰੇ ਤਨ ਮਨ ਨਾਲੋਂ ਪੂਰੇ ਪਾਰਟੀ ਨਾਲ ਖੜ੍ਹੇ ਹਾਂ ਔਰ ਸਪੋਰਟ ਕਰਾਂਗੇ ਔਰ ਕਰਦੇ ਰਹਾਂਗੇ। ਸਾਡਾ ਬਹੁਤ ਬਹੁਤ ਇਸ ਪਾਰਟੀ ਨਾਲ ਪਿਆਰ ਆ। ਇਹਨਾਂ ਨੇ ਬਹੁਤ ਜ਼ਿਆਦਾ ਕੰਮ ਕੀਤੇ ਨੇ ਪੰਜਾਬ 'ਚ।
ਕੱਲ੍ਹ ਜੋ ਤੁਸੀਂ ਅ, ਮਤਲਬ ਕਿ ਖੁੱਡੀਆਂ ਸਾਹਿਬ ਆ ਰਹੇ ਨੇ, ਉਹਦੇ ਬਾਰੇ ਕੀ ਤਿਆਰੀਆਂ ਨੇ, ਉਹ ਦੱਸੋ।
ਕੱਲ੍ਹ ਨੂੰ ਖੁੱਡੀਆਂ ਸਾਹਿਬ ਆ ਰਹੇ ਨੇ, ਸਾਡੀਆਂ ਡਿਊਟੀਆਂ ਲੱਗ ਚੁੱਕੀਆਂ ਨੇ। ਅਸੀਂ ਪਿੰਡ ਪੱਧਰ 'ਤੇ ਜਿੰਨੇ ਸਾਡੇ ਪਾਰਟੀ ਵਰਕਰ ਨੇ, ਅਸੀਂ ਉਹਨਾਂ ਨੂੰ ਪਾਸ ਕਰਤਾ। ਅਸੀਂ ਕੱਲ੍ਹ ਨੂੰ ਦੋ ਵਜੇ ਝਨੀਰ ਪੈਲਸ ਦੇ ਵਿੱਚ ਹਵੇਲੀ ਵਿੱਚ ਪਹੁੰਚ ਕੇ ਅਸੀਂ ਉੱਥੇ ਪੂਰਾ ਉਹਦਾ ਪਿੰਡ ਦਾ ਵੱਧ ਤੋਂ ਵੱਧ ਜਿੰਨੇ ਸਾਡੇ ਪਾਰਟੀ ਵਰਕਰ ਹੈ, ਕਮੇਟੀ ਦੇ ਮੈਂਬਰ ਹੈ, ਸਾਰੇ ਉੱਥੇ ਪਹੁੰਚਾਂਗੇ ਔਰ ਆਪਣੀ ਜਿੰਨੀ ਪਿੰਡ ਦੀ ਪਾਵਰ ਅਸੀਂ ਉੱਥੇ ਦਿਖਾਵਾਂਗੇ ਵੀ ਸਾਡੇ ਪਿੰਡ ਦੇ ਇੰਨੇ ਸਾਡੇ ਕੈਂਡੀਡੇਟ ਤੁਹਾਡੇ ਨਾਲ ਖੜ੍ਹੇ ਨਾਲ ਮੋਢੇ ਨਾਲ ਮੋਢਾ ਲਾ ਕੇ, ਕਿਸੇ ਪਿੱਛੋਂ ਅਸੀਂ ਹਟਣ ਜੋਗਰੇ ਨਹੀਂ, ਬਿਲਕੁਲ ਤੁਹਾਡੇ ਨਾਲ ਸਪੋਰਟ ਕਰਾਂਗੇ ਔਰ ਅਸੀਂ ਤੁਹਾਨੂੰ ਜਿਤਾ ਕੇ ਖੁੱਡੀਆਂ ਸਾਹਿਬ ਦੀ ਝੋਲੀ ਬੋ- ਅਹ ਸੀਟ ਪਾਵਾਂਗੇ। ਜਿੱਦਾਂ ਕਿ ਅਸੀਂ ਗੁਰਪ੍ਰੀਤ ਸਿੰਘ ਬਣਾਵਾਲੀ ਨੂੰ ਪਹਿਲਾਂ ਇੱਥੋਂ ਜਿਤਾਇਆ, ਉਸੇ ਤਰ੍ਹਾਂ ਹੀ ਵੱਧ ਤੋਂ ਵੱਧ ਵੋਟਾਂ ਨਾਲ ਅਸੀਂ ਜਿਤਾ ਕੇ ਇਹਨਾਂ ਨੂੰ ਸੈਂਟਰ 'ਚ ਭੇਜਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।